ਇਹ ਆ ਆਲੂ ਲਾਉਣ ਵਾਲੀ ਮਸ਼ੀਨ ਤੇ ਇਹ ਜਿਹੜੀ ਮਸ਼ੀਨ ਆ perth australia ਦੀ ਜਿਹੜੀ ਧਰਤੀ ਆ ਉੱਥੇ ਵਰਤੀ ਗਈ ਆ। ਜੇ ਉਦੋਂ ਇਹੋ ਜਿਹੀ ਟੈਕਨੋਲੋਜੀ ਅੱਜ ਤੋਂ 100 150 ਸਾਲ ਸੀ ਇਹਨਾਂ ਕੋਲ, ਤੇ ਹੁਣ ਕਿਹੋ ਜਿਹੀ ਟੈਕਨੋਲੋਜੀ ਹੋਊਗੀ। ਇਹਦੀ ਜਿਹੜੀ ਸਟੋਰੇਜ ਕਰਨ ਵਾਲੀ ਟੈਂਕੀ ਆ ਤੇ ਇਹਦੇ ਵਿੱਚ ਜਿਹੜੇ ਆਲੂ ਆ ਪੈ ਪੈ ਕੇ ਜਿਹੜੇ ਵਿੱਚ ਜਾਂਦੇ ਆ, ਫਰਟੀਲਾਈਜ਼ਰ ਪਾਉਣ ਲਈ ਕੋਈ ਖਾਦ ਪਾਣੀ ਜਿਹੜਾ ਵਿੱਚ ਪਾਉਂਦੇ ਹੋਣਗੇ ਉਹ ਇਸ ਤਰ੍ਹਾਂ ਪਾਉਂਦਾ ਸੀ, ਸਾਰਾ ਕੁਝ ਮਿਕਸ ਹੋ ਕੇ ਵਿੱਚ ਚੱਲਦਾ ਸੀ। ਆ ਦੇਖੋ, ਹਾਂਜੀ, ਹੁਣ ਦੇਖੋ ਨਾਲ ਇੱਕ ਹੋਰ, ਇਹ ਆ ਟੋਕਾ। ਉਹਨਾਂ ਸਮਿਆਂ ਦਾ ਹੀ ਇਹ ਪੁਰਾਣਾ ਟੋਕਾ ਵਾ, ਲਗਭਗ 100-100 ਸਾਲ ਦੇ ਗੇੜ 'ਚ ਟੋਕੇ ਬਣੇ ਹੋਏ ਸਾਰੇ ਇਹ ਵੀ। ਇਹ ਸਨਸ਼ਾਈਨ ਕੰਪਨੀ ਨੇ ਬਣਾਇਆ ਜੀ ਇਹ E581 ਇਹਦਾ ਮਾਡਲ ਆ। ਆ ਜੇ ਕਿਤੇ ਰੁੱਗ ਫਸ ਜਵੇ ਉਹਨੂੰ ਰੋਕਣ ਲਈ, ਐਮਰਜੈਂਸੀ ਸਟਾਪ ਕਰਨ ਲਈ ਦੱਸਦੇ ਲੀਵਰ ਆ ਇਹ, ਤੇ ਥੱਲੇ ਵੀ ਇਸੇ ਤਰ੍ਹਾਂ ਦਾ ਇੱਕ ਲੀਵਰ ਆ, ਉਹ ਵੀ ਸੇਫਟੀ ਨਾਲ ਜੁੜਿਆ ਹੋਇਆ ਵਾ। ਹਾਂਜੀ, ਕਿਵੇਂ ਹੋ ਸਾਰੇ? ਇਹ ਆ ਆਲੂ ਲਾਉਣ ਵਾਲੀ ਮਸ਼ੀਨ ਤੇ ਇਹ ਜਿਹੜੀ ਮਸ਼ੀਨ ਆ perth australia ਦੀ ਜਿਹੜੀ ਧਰਤੀ ਆ ਉੱਥੇ ਵਰਤੀ ਗਈ ਆ। ਲਗਭਗ 100 ਤੋਂ 150 ਸਾਲ ਪੁਰਾਣੀ ਜਿਹੜੀ ਆ ਮਸ਼ੀਨ ਜਿਹੜੀ ਆ ਇਹ ਆ। ਸੋ ਇਹ ਤੁਸੀਂ ਅੰਦਾਜ਼ਾ ਲਾਓ ਵੀ ਉਸ ਸਮੇਂ ਦੇ ਵਿੱਚ ਵੀ ਕਿੰਨੀ ਇਹਨਾਂ ਕੋਲ ਐਡਵਾਂਸ ਟੈਕਨੋਲੋਜੀ ਸੀ, ਕਿੰਨਾ ਸਾਰਾ ਕੁਝ ਜਿਹੜਾ ਸਹੀ ਸੀ, ਤੇ ਅੱਜ ਇਹਨਾਂ ਕੋਲ ਕਿਹੋ ਜਿਹੀ ਟੈਕਨੋਲੋਜੀ ਹੋਊਗੀ। ਜੇ ਉਦੋਂ ਇਹੋ ਜਿਹੀ ਟੈਕਨੋਲੋਜੀ ਅੱਜ ਤੋਂ 100 150 ਸਾਲ ਸੀ ਇਹਨਾਂ ਕੋਲ, ਤੇ ਹੁਣ ਕਿਹੋ ਜਿਹੀ ਟੈਕਨੋਲੋਜੀ ਹੋਊਗੀ। ਆਓ ਤੁਹਾਨੂੰ ਮਸ਼ੀਨ ਦੀ ਮੈਂ ਪੂਰੀ ਝਾਤੀ ਮਾਰਦਾ। ਦੇਖਿਓ, ਇਹ ਆ ਆਲੂ ਲਾਉਣ ਵਾਲੀ ਮਸ਼ੀਨ, ਬਹੁਤ ਬਹੁਤ ਹੀ ਪੁਰਾਣੀ, 100 ਤੋਂ 150 ਸਾਲ ਪੁਰਾਣੀ ਜਿਹੜੀ ਇਹ ਦੱਸਦੇ ਆ। ਉਹਨਾਂ ਕੋਲ ਵੀ ਪ੍ਰੋਪਰ ਡਾਟਾ ਨਹੀਂ ਹੈਗਾ ਵੀ ਇਹ ਕਿਸ ਕੰਪਨੀ ਦੀ ਬਣੀ ਆ, ਪਰ ਲਗਭਗ ਦੱਸਦੇ ਵੀ 100 ਤੋਂ 150 ਸਾਲ ਪਹਿਲਾਂ ਜਿਹੜੀ ਇਹ ਮਸ਼ੀਨ ਵਰਤੀ ਗਈ। ਆਓ ਤੁਹਾਨੂੰ ਝਾਤੀ ਮਰਾਉਂਦੇ ਆ। ਹਾਂਜੀ, ਲਓ ਬਈ ਮਾਰੋ ਝਾਤੀ। ਅਜੇ ਤੱਕ ਇਹ ਪਰਥ ਦੇ ਵਿੱਚ ਮਿਊਜ਼ੀਅਮ ਦੇ ਵਿੱਚ ਇਹਨੂੰ ਸਾਂਭ ਕੇ ਰੱਖਿਆ ਹੋਇਆ ਵਾ। ਆਹ ਦੇਖੋ, ਇਹਦੀ ਜਿਹੜੀ ਸਟੋਰੇਜ ਕਰਨ ਵਾਲੀ ਟੈਂਕੀ ਆ ਤੇ ਇਹਦੇ ਵਿੱਚ ਜਿਹੜੇ ਆਲੂ ਆ ਪੈ ਪੈ ਕੇ ਜਿਹੜੇ ਵਿੱਚ ਜਾਂਦੇ ਆ। ਤੇ ਦੇਖੋ ਕਿੰਨੀ ਜ਼ਬਰਦਸਤ ਚੀਜ਼ ਆ, ਲੋਹੇ ਦੇ ਵੀਲ ਲੱਗੇ ਹੋਏ ਆ। ਦੇਖੋ ਲੋਹੇ ਦੇ ਨੂੰ ਵੀਲ ਲੱਗੇ ਹੋਏ ਆ, ਕਿੱਡੀ ਜ਼ਬਰਦਸਤ ਚੀਜ਼ ਆ। ਤੇ ਆਲੂ ਉੱਥੋਂ ਚੜ੍ਹਦੇ ਆ ਤੇ ਆ ਇਹਨੂੰ ਗੇੜ ਕੇ ਸਾਰਾ ਜਿਹੜਾ ਸਿਸਟਮ ਇਹਦਾ ਘੁੰਮ ਕੇ ਤੇ ਆਲੂ ਥੱਲੇ ਆਉਂਦਾ ਵਾ। ਤੇ ਉਹ ਦੇਖੋ ਜਿਹੜਾ ਫਾਲਾ ਜਾਂ ਜਿਹੜਾ ਹਲ ਜਿਹਾ ਲੱਗਾ ਉਹਦੇ ਵਿੱਚ ਦੀ ਆਲੂ ਡਿੱਗਦਾ ਤੇ ਫਿਰ ਉਹ ਨਾਲ ਨਾਲ ਮਿੱਟੀ ਪੱਟਦਾ। ਦੇਖੋ ਆਹ ਜਿਹੜਾ ਨੁਕੀਲਾ ਪਾਰਟ ਆ, ਇਹ ਮਿੱਟੀ ਪੱਟਦਾ ਵਾ ਤੇ ਨਾਲ ਆਲੂ ਡਿੱਗਦਾ। ਤੇ ਕਿੱਡੀ ਜ਼ਬਰਦਸਤ ਗੱਲ ਆ, ਪਿੱਛੇ ਦੋ ਤਵੀਆਂ ਲੱਗੀਆਂ ਵਾ, ਉਹ ਨਾਲ ਦੀ ਨਾਲ ਜਿਹੜੀ ਮਿੱਟੀ ਵਿੱਚ ਆਲੂ ਗਿਆ ਵਾ ਉਹਨੂੰ ਨਾਲ ਦੀ ਨਾਲ ਖੇਲ ਨੂੰ ਫਿਰ ਬੰਦ ਵੀ ਕਰਦੀ ਆ। ਦੇਖੋ ਉਹ ਪੈਪ ਆ ਜਿੱਥੋਂ ਨਿਕਲ ਕੇ ਆਲੂ ਥੱਲੇ ਡਿੱਗਦਾ ਵਾ ਤੇ ਮੂਹਰੇ ਹਲ ਲੱਗਾ, ਉਹ ਮਿੱਟੀ ਪੱਟੀ ਜਾਂਦਾ ਤੇ ਆਹ ਤਵੀਆਂ ਜਿਹੜੀਆਂ ਮਿੱਟੀ ਨੂੰ ਇਕੱਠਾ ਕਰੀ ਜਾਂਦੀਆਂ। ਇਸ ਤਰ੍ਹਾਂ ਇਹ ਆਲੂ ਬੀਜਦੇ ਸੀ perth australia ਦੇ ਵਿੱਚ ਕਿਸਾਨ ਜਿਹੜੇ ਆ।
ਤੇ ਆਹ ਦੇਖੋ, ਕਿਸਾਨ ਦੇ ਬਹਿਣ ਦੀ ਸੀਟ ਵੀ ਲੱਗੀ ਹੋਈ ਆ ਨਾਲ। ਇੱਥੇ ਕਿਸਾਨ ਬਹਿੰਦਾ ਸੀ ਤੇ ਉਹ ਸਾਰੀ ਨਿਗਾਹ ਰੱਖਦਾ ਸੀ ਵੀ ਕਿੰਨੇ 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 ਆਲੂ ਰਹਿ ਗਏ, ਕਿੰਨੀ ਕਿੰਨੀ ਖਾਲੀ ਹੋ ਗਈ ਟੈਂਕੀ, ਕਿੰਨੀ ਹੋ ਚੀਜ਼ ਦੀ ਹੋਰ ਲੋੜ ਆ। ਸ਼ਾਇਦ ਇਹਦੇ ਵਿੱਚ ਫਰਟੀਲਾਈਜ਼ਰ ਪਾਉਂਦੇ ਹੋਣ ਜਾਂ ਕੋਈ ਹੋਰ ਜੁਗਾੜ ਵੀ ਪਾਉਂਦੇ ਹੋਣ। ਆਹ ਦੇਖੋ ਤੁਸੀਂ, ਬਿਲਕੁਲ ਉਹੀ ਜੁਗਾੜ ਆ। ਫਰਟੀਲਾਈਜ਼ਰ ਪਾਉਣ ਲਈ ਕੋਈ ਖਾਦ ਪਾਣੀ ਜਿਹੜਾ ਵੀ ਇਹ 'ਚ ਪਾਉਂਦੇ ਹੋਣਗੇ, ਉਹ ਇਸ ਤਰ੍ਹਾਂ ਪਾਉਂਦਾ ਸੀ, ਸਾਰਾ ਕੁਝ ਮਿਕਸ ਹੋ ਕੇ ਵਿੱਚ ਚੱਲਦਾ ਸੀ। ਆਹ ਦੇਖੋ, ਇਹ ਆਲੂ ਲਾਉਣ ਵਾਲੀ ਮਸ਼ੀਨ ਆ। ਇਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਮਸ਼ੀਨ ਦੀ ਨਾਲ ਹੀ ਝਾਤੀ ਮਰਾ ਦੇਣੀ ਆ। ਇਹ 100 100 150 150 ਪੁਰਾਣੇ ਜਿਹੜੇ ਸੰਦ ਆ, ਪੁਰਾਣੇ ਹੋਏ ਇੱਥੋਂ ਦੇ। ਇਹ ਵੈਸਟਰਨ australia ਦੇ ਮਿਊਜ਼ੀਅਮ ਦੇ ਵਿੱਚ ਅਜੇ ਵੀ ਪਏ ਆ। ਦੇਖੋ ਕਿੱਡੀ ਜ਼ਬਰਦਸਤ ਚੀਜ਼ ਆ ਤੇ ਇਹਨਾਂ ਨੇ ਸਾਂਭੀ ਹੋਈ ਆ ਅਜੇ ਤੱਕ। ਜਿਹੜਾ ਲੋਹਾ ਸੋਲਿਡ ਪਿਆ ਵਾ, ਚਾਹੇ ਉਹਨੂੰ ਜੰਗ ਲੱਗਾ ਹੋਇਆ ਵਾ, ਪਰ ਫਿਰ ਵੀ ਦੇਖੋ, ਆ ਧਿਆਨ ਨਾਲ ਦੇਖਿਓ, ਗਰੀਸ ਕਰਨ ਵਾਲੀ ਨਿੱਪਲ ਆ। ਇੱਥੋਂ ਗਰੀਸ ਕਰਦੇ ਸੀ ਤਾਂ ਕਿ ਜਿਹੜੀ ਆ ਬਿਲਕੁਲ ਜਿਹੜੀ ਉਹਦੀ ਲੁਬਰੀਕੈਂਟ ਰਵੇ, ਕੋਈ ਗਰਾਰੀ ਨਾ ਖਰਾਬ ਹੋਵੇ, ਕੁਛ ਨਾ ਹੋਵੇ। ਦੇਖੋ ਟੈਕਨੀਕਾਂ ਦੇਖੋ ਤੁਸੀਂ, ਕਿੰਨੀਆਂ ਜ਼ਬਰਦਸਤ ਟੈਕਨੀਕਾਂ ਦੇਖੋ ਤੁਸੀਂ। 100 ਤੋਂ 150 ਸਾਲ ਪੁਰਾਣੀਆਂ ਤੱਕ ਜਿਹੜੀਆਂ ਇਹ ਮਸ਼ੀਨਰੀਆਂ ਵਾ। ਪੂਰੀ ਝਾਤੀ ਦੁਬਾਰਾ ਮਾਰ ਲਓ। ਹਾਂਜੀ, ਹੁਣ ਦੇਖੋ ਨਾਲ ਇੱਕ ਹੋਰ, ਇਹ ਆ ਟੋਕਾ, ਪੱਠੇ ਕੁਤਰਨ ਵਾਲਾ ਟੋਕਾ। ਇਹ ਵੀ ਦੱਸਦੇ ਆ ਵੀ ਉਸੇ ਸਮੇਂ ਦਾ ਇਹ ਪੁਰਾਣਾ ਵਾ, ਉਹਨਾਂ ਸਮਿਆਂ ਦਾ ਹੀ ਇਹ ਪੁਰਾਣਾ ਟੋਕਾ ਵਾ। ਲਗਭਗ 100-100 ਸਾਲ ਦੇ ਗੇੜ 'ਚ ਟੋਕੇ ਬਣੇ ਹੋਏ ਆ ਸਾਰੇ ਇਹ ਵੀ। ਹਾਂਜੀ, ਤੁਸੀਂ ਦੇਖ ਰਹੇ ਹੋ ਟੋਕਾ। ਉਹਨਾਂ ਸਮਿਆਂ ਦੇ ਪੁਰਾਣੀਆਂ ਚੀਜ਼ਾਂ ਸਾਰੀਆਂ ਇਹ ਬਣੀਆਂ ਹੋਈਆਂ ਵਾ, ਪੁਰਾਣਾ ਤੋਂ ਪੁਰਾਣਾ। ਹਾਂ, ਹੁਣ ਪਤਾ ਲੱਗਾ ਜੀ, ਇਹ ਸਨਸ਼ਾਈਨ ਕੰਪਨੀ ਨੇ ਬਣਾਇਆ ਜੀ। ਇਹ E581 ਇਹਦਾ ਮਾਡਲ ਆ। ਸਨਸ਼ਾਈਨ ਕੰਪਨੀ ਨੇ ਇਹਨੂੰ ਤਿਆਰ ਕੀਤਾ ਵਾ, ਪਰ ਜਿਹੜੀ ਆਲੂ ਵਾਲੀ ਮਸ਼ੀਨ ਆ, ਉਹਦਾ ਆਪਣੇ ਕੋਲ ਕੰਪਨੀ ਦਾ ਨਾਂ ਹੈ ਨਹੀਂ। ਆਹ ਦੇਖੋ ਤੁਸੀਂ ਜੁਗਾੜ, ਤੇਲ ਦੇਣ ਨੂੰ, ਇਹਨੂੰ ਲੁਬਰੀਕੇਟ ਕਰਨ ਨੂੰ ਵੀ ਇਹ ਰੈਲੀ ਰਵੇ। ਤੇ ਦੇਖੋ ਤੁਸੀਂ ਟੈਕਨੀਕ ਦੇਖੋ, ਸਭ ਤੋਂ ਜ਼ਬਰਦਸਤ ਇਹ ਗੱਲ ਆ ਵੀ ਜਿਹੜੇ ਇਹ ਉਹਦੇ ਤੇ ਗਾਰਡ ਲੱਗਾ ਹੋਇਆ ਵਾ, ਜਿਹੜੇ ਥੱਲੇ ਇਹਦੇ ਵਿੱਚ ਬਲੇਡ ਹੋਣਗੇ, ਜਿਹੜੇ ਟੋਕੇ ਹੋਣਗੇ ਢਕੇ ਹੋਏ ਆ, ਵੀ ਕਿਸੇ ਤਰੀਕੇ ਦੇ ਨਾਲ ਕਿਸੇ ਆਪਣੇ ਕੋਈ ਹਾਦਸਾ ਨਾ ਹੋਵੇ, ਕੋਈ ਸੱਟ ਫੇਟ ਨਾ ਲੱਗ ਜਾਵੇ। ਤੇ ਆਹ ਦੇਖੋ ਜੁਗਾੜ ਤੁਸੀਂ, ਬੈਲਟਾਂ ਲੱਗੀਆਂ ਹੋਈਆਂ, ਪੁਰਾਣੀਆਂ ਬੈਲਟਾਂ। ਆਹ ਦੇਖੋ, ਉਹਨੂੰ ਗੇੜਨ ਵਾਸਤੇ ਜੁਗਾੜ ਵੀ, ਟਰੈਕਟਰ ਨਾਲ ਗੇੜਨਾ, ਕਾਹਨਾਂ ਗੇੜਨਾ, ਉਹ ਸਿਸਟਮ ਲੱਗਾ ਹੈ ਕਿ ਮੋਟਰ ਨਾਲ ਗੇੜਨਾ। ਆਹ ਦੇਖੋ ਤੁਸੀਂ, ਸਾਰਾ ਕੁਝ ਕਵਰ ਕੀਤਾ ਹੋਇਆ ਵਾ ਟੋਕੇ ਨੂੰ, ਕਿੰਨੀ ਸੇਫਟੀ ਵਾਲੀਆਂ ਚੀਜ਼ਾਂ ਦਾ ਧਿਆਨ ਰੱਖਿਆ ਹੋਇਆ ਵਾ। ਦੇਖੋ ਤੁਸੀਂ, 100 100 150 150 ਪੁਰਾਣੇ ਜਿਹੜੇ ਸਮਾਨ ਆ। ਦੇਖੋ ਤੁਸੀਂ, ਹਾਂਜੀ, ਆ ਜੇ ਕਿਤੇ ਰੁੱਗ ਫਸ ਜਵੇ, ਉਹਨੂੰ ਰੋਕਣ ਲਈ, ਐਮਰਜੈਂਸੀ ਸਟਾਪ ਕਰਨ ਲਈ ਦੱਸਦੇ ਲੀਵਰ ਆ ਇਹ। ਤੇ ਥੱਲੇ ਵੀ ਇਸੇ ਤਰ੍ਹਾਂ ਦਾ ਇੱਕ ਲੀਵਰ ਆ, ਉਹ ਵੀ ਸੇਫਟੀ ਨਾਲ ਜੁੜਿਆ ਹੋਇਆ ਵਾ। ਸੋ ਇਹ ਸਨਸ਼ਾਈਨ ਕੰਪਨੀ ਨੇ ਤਿਆਰ ਕੀਤਾ ਵਾ। ਦੇਖੋ ਤੁਸੀਂ, ਇਹ ਟੋਕਾ ਲਗਭਗ ਦੱਸਦੇ ਵੀ 100 ਤੋਂ 150 ਸਾਲ ਪੁਰਾਣੀਆਂ ਇਹ ਜਿਹੜੀਆਂ ਮਸ਼ੀਨਾਂ, ਇਹ ਵੀ ਟੋਕਾ ਵੀ ਤੇ ਆ ਵੀ ਜਿਹੜੀ ਆਲੂ ਲਾਉਣ ਵਾਲੀ ਮਸ਼ੀਨ ਆ। ਤੁਹਾਨੂੰ ਦੁਬਾਰਾ ਫਿਰ ਝਾਤੀ ਮਰਾ ਦੇਣਾ। ਸੋ ਦੇਖੋ ਤੁਸੀਂ ਇਹ ਕਿੰਨੇ ਜ਼ਬਰਦਸਤ ਜਿਹੜੇ ਇਹ ਸੰਦ ਆ ਪੁਰਾਣੇ australia ਦੀ ਧਰਤੀ ਦੇ। ਉਮੀਦ ਕਰਦਾ ਤੁਹਾਨੂੰ ਜਿਹੜੀ ਆ ਵੀਡੀਓ ਪਸੰਦ ਆਊਗੀ। ਧੰਨਵਾਦ ਜੀ।